NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅ, ਅੱਜ ਅਸੀਂ ਪਹੁੰਚੇ ਹਾਂ ਨਵਾਂਸ਼ਹਿਰ ਦੇ ਗੜ੍ਹਸ਼ੰਕਰ ਰੋਡ ਵਿਖੇ, ਜਿੱਥੇ ਤਪ ਸਥਾਨ ਮੰਦਿਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਜਿਹੜਾ ਅੱਜ ਮਾਘੀ ਦਾ ਮੇਲਾ ਬੜੀ ਸ਼ਰਧਾ ਪੂਰਵਕ ਸਮੂਹ ਸੰਗਤ ਦੇ ਵੱਲੋਂ ਪ੍ਰਬੰਧਕ ਕਮੇਟੀ ਮੰਦਿਰ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਗੁਰਦੁਆਰਾ ਟਾਹਲੀ ਸਾਹਿਬ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਮਾਘੀ ਮੇਲੇ ਦੇ ਵਿੱਚ ਭਾਈ ਸਤਨਾਮ ਸਿੰਘ ਜੀ ਹਜੂਰੀ ਰਾਗੀ, ਭਾਈ ਪਲਵਿੰਦਰ ਸਿੰਘ ਜੀ ਕਾਹਲੋਂ, ਭਾਈ ਸਰਬ ਸਿੰਘ ਜੀ, ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਤੇ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲਿਆਂ ਵੱਲੋਂ ਜਿਹੜਾ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਹੈ। ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਰਸ ਦੇ ਲੰਗਰ ਵੀ ਅਟੁੱਟ ਵਰਤਾਏ ਜਾ ਰਹੇ ਨੇ। ਸਾਡੇ ਨਾਲ ਇਸੇ ਤਰ੍ਹਾਂ ਤੁਸੀਂ ਜੁੜੇ ਰਹਿਣਾ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮਾਘੀ ਦੇ ਮੇਲੇ ਦੀ ਲੱਖ ਲੱਖ ਵਧਾਈਆਂ ਸਭ ਨੂੰ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਮਾਘੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੈ ਜੀ।
ਲੈਣ ਸੇ ਲੈ ਕੇ ਸਾਧ ਸੰਗਤ ਜੀ, ਲੈਣ ਸੇ ਹਵਾ ਬਾਰੀ ਅੱਜ ਤੁਹਾਡੇ ਮੱਥਾ ਟੇਕਣੀ ਹੋਈ। ਚਲੀ ਜਾਓ ਸਾਧ ਸੰਗਤ ਜੀ, ਹੌਲੀ ਹੌਲੀ ਜੀ, ਹੌਲੀ ਹੌਲੀ। ਪਹਿਲਾਂ ਮੋਹਰੇ ਮੱਥਾ ਟੇਕ ਲੈਣਾ, ਫਿਰ ਤੁਹਾਡੀ ਵਾਰੀ ਆਣੀ, ਫਿਰ ਟੇਕ ਲਓ ਮੱਥਾ ਜੀ।
ਚੱਲਦੇ ਚਲੋ ਜੀ, ਚੱਲਦੇ ਚਲੋ, ਮੱਥਾ ਟੇਕ ਕੇ ਚੱਲਦੇ ਚਲੋ, ਚੱਲਦੇ ਚਲੋ।
ਕਾਹਲੀ ਦੀ ਗੱਲ ਨਹੀਂ ਹੈ ਜੀ। ਚਲੀ ਜਾਓ ਸਾਧ ਸੰਗਤ ਜੀ, ਮੱਥਾ।
ਜੀ ਆਪਣੇ ਜੀ ਪੈਸੇ ਕੱਢੀ ਆ ਜੀ, ਮੱਥਾ ਟੇਕਣ ਲੱਗ ਜਿਹੜੇ ਜਿਹੜੇ ਨਾਲ ਦੀ ਨਾਲ ਟੇਕ ਕੱਢੀ ਆ ਪੈਸੇ ਜੀ।
ਸ਼ਾਬਾਸ਼।
ਚੱਲਦੇ ਚਲੋ ਜੀ, ਚੱਲਦੇ ਚਲੋ, ਚੱਲਦੇ ਚਲੋ, ਮੱਥਾ ਟੇਕ ਕੇ ਚੱਲਦੇ ਚਲੋ, ਚੱਲਦੇ ਚਲੋ। ਆਜੋ ਆਜੋ ਆਜੋ।
ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਗੱਜ ਕੇ ਸੰਗਤਾਂ ਬੋਲੋ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਵੇ, ਮਿਲੀ ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ ਸਾਨੂੰ, ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ ਸਾਨੂੰ, ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ ਸਾਨੂੰ, ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ। ਸਾਡੀ ਲੱਗੀ ਏ ਵੀ ਯਾਰਾ ਲੱਗੀ ਰਹਿਣ ਦੇ, ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ। ਉਹ ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ,
ਠੱਗੀ ਤੇ ਸਾਡੀ ਯਾਰਾ ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ,
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ
ਸਾਨੂੰ, ਬੜੀ ਔਖੀ ਮਿਲੀ
ਸਾਨੂੰ, ਬੜੀ ਔਖੀ ਮਿਲੀ ਏ
ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ ਸਾਨੂੰ, ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਮੇਰੇ ਦਿਲ ਵਿੱਚ ਡੇਰਾ ਲਾਇਆ ਮੁੰਦਰਾਂ ਵਾਲੇ ਜੋਗੀ, ਦਿਲ ਵਿੱਚ ਡੇਰਾ ਲਾਇਆ ਬਾਬਾ ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ, ਬਾਬਾ ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ। ਉਹ ਦਿਨ ਤੇ ਰਾਤੀ ਨੂਰ ਦੀਆਂ ਬਰਸਾਤਾਂ ਨੇ, ਦਿਨ ਤੇ ਰਾਤੀ ਨੂਰ ਦੀਆਂ ਬਰਸਾਤਾਂ ਨੇ। ਬਾਬਾ ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ। ਬਾਬਾ ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ, ਸ਼੍ਰੀ ਚੰਦਰ ਭਗਵਾਨ ਦੀਆਂ ਕਿਆ ਬਾਤਾਂ ਨੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਵਾਸਤੇ, ਮਨ ਦੀ ਪੂਰਨ ਇਕਾਗਰਤਾ ਵਾਸਤੇ ਸਾਰੇ ਗੱਜ ਵੱਜ ਕੇ ਫਤਿਹ ਦੁਹਰਾਓ। ਪਿਆਰ ਸਹਿਤ ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜਿੱਥੇ ਦੁਨਿਆਵੀ ਵਿੱਦਿਆ ਮਿਲਦੀ। ਇੱਕ ਸਕੂਲ, ਕਾਲਜ, ਯੂਨੀਵਰਸਿਟੀਆਂ ਉਹ ਹਨ ਜਿੱਥੇ ਪੜ੍ਹਾ ਕੇ, ਜਿੱਥੇ ਲਿਖਾ ਕੇ, ਜਿੱਥੇ ਦੁਨਿਆਵੀ ਪੜ੍ਹਾਈ ਪੜ੍ਹਾ ਕੇ ਤੁਹਾਨੂੰ ਟੀਚਰ ਬਣਾਇਆ ਜਾਂਦਾ। ਸਕੂਲ ਏ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦਾ, ਇਹ ਗੁਰੂ ਨਾਨਕ ਸਾਹਿਬ ਦਾ ਸਕੂਲ ਹੈ। ਇੱਥੇ ਤੁਹਾਨੂੰ ਅਧਿਆਪਕ ਟੀਚਰ ਨਹੀਂ, ਇੱਥੇ ਕੋਈ ਕਵੇ ਵੀ ਮੈਂ ਵਕੀਲ ਬਣਾਂਗਾ, ਮੈਂ ਇੰਜੀਨੀਅਰ ਬਣਾਂਗਾ, ਮੈਂ ਲੀਡਰ ਬਣਾਂਗਾ, ਇੱਥੇ ਆ ਕੇ ਇਦਾਂ ਦਾ ਕੁਝ ਨਹੀਂ ਮਿਲਣਾ ਤੁਹਾਨੂੰ। ਦੁਨਿਆਵੀ ਸਕੂਲ ਹਨ ਜਿੱਥੇ ਤੁਹਾਨੂੰ ਦੁਨਿਆਵੀ ਡਿਗਰੀਆਂ ਦਿੱਤੀਆਂ ਜਾਂਦੀਆਂ ਹੈ, ਵਕੀਲ, ਇੰਜੀਨੀਅਰ, ਪ੍ਰੋਫੈਸਰ ਬਣਾਇਆ ਜਾਂਦਾ ਹੈ। ਇੱਕ ਇਹ ਗੁਰੂ ਨਾਨਕ ਦੇ ਘਰ ਦਾ ਸਕੂਲ ਏ ਜਿੱਥੇ ਤੁਹਾਨੂੰ ਮੁਰੀਦ ਬਣਾਇਆ ਜਾਂਦਾ ਹੈ। ਮੁਰੀਦ ਮਹਾਰਾਜ ਦੇ ਘਰ 'ਚ ਇੱਥੇ ਕੋਈ, ਇੱਥੇ ਤੁਹਾਨੂੰ ਕੋਈ ਪੁੱਛੇ ਤੁਸੀਂ ਆਏ ਆਏ ਕੀ ਲੈਣ ਹੋ ਭਾਈ? ਮੱਥਾ ਟੇਕਣ।
ਮੱਥਾ ਟੇਕ ਕੇ ਫੇਰ ਫੇਰ ਕੀ ਕਰਨਾ? ਸੰਗਤ ਵਿੱਚ ਬਹਿ ਗਏ। ਸੰਗਤ ਵਿੱਚ ਫਿਰ ਸੁਣਿਆ ਕੀ? ਸੁਣਿਆ ਕੀ? ਉਪਦੇਸ਼ ਸੁਣਿਆ ਮਹਾਰਾਜ ਦਾ। ਇੱਥੇ ਆਪਾਂ ਸਾਰੇ ਮੁਰੀਦ ਬਣਨ ਵਾਸਤੇ ਆਏ ਆ, ਤੇ ਮੁਰੀਦ ਕਿਹੋ ਜਿਹਾ? ਗੱਲਾਂ ਵਾਲਾ? ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ। ਮਹਾਰਾਜ ਕਹਿੰਦੇ ਜੇ ਮੁਰੀਦ ਚਾਹੀਦਾ ਤੇ ਗੱਲਾਂ ਵਾਲਾ ਨਹੀਂ, ਮੁਰੀਦ ਉਹ ਹੋਵੇ ਜਿਹੜਾ ਅਸਲ ਵਿੱਚ ਜਿਵੇਂ ਭਾਈ ਮਰਦਾਨਾ ਬਣਿਆ ਸੀ ਮੁਰੀਦ।
ਸਤਿਗੁਰ, ਇਹਦਾ ਮਤਲਬ ਤੁਸੀਂ ਨਹੀਂ ਪਕੌੜੇ ਖਾਦੇ, ਪਕਾਏ ਨਹੀਂ ਖਾਦੇ। ਜੇ ਛਕਣੇ ਤਗੜੇ ਹੋ ਕੇ ਬੋਲੋ, ਫਿਰ ਸ਼ਾਮ ਨੂੰ ਬੈਠ ਕੇ ਟੈਂਪੋ ਨਹੀਂ ਲੈਣੇ ਪੈਣੇ। ਤਗੜੇ ਹੋ ਕੇ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ।
ਲਾਣਾ ਨਹੀਂ ਲੋਕੋ ਇਹਨਾਂ ਦੇ ਹੈ।
ਮੈਂ ਨਿਰਗੁਣਿਆਰੇ
ਹੋਰ ਜੀ, ਆ ਜਾਓ, ਆ ਜਾਓ।
ਇਸ ਵੇਲੇ ਦੀ ਚਿੰਤਾ ਨਹੀਂ ਕਰਦਾ, ਔਰ ਵੱਡੀ ਮਿਹਨਤ ਕਰਦੇ ਆ। ਸਰੀਰ ਬੜਾ ਵਧੀਆ ਤਕੜਾ ਸਾਥ ਹੋ ਰਿਹਾ, ਮਾੜਾ ਜਾਂਦਾ ਹੈ, ਵੱਡੀ ਖੇਡਦਾ ਹੈ, ਪਰ ਇਨਸਾਨ ਕੌਣ ਕਹਿੰਦਾ ਇਹ ਤਾਂ ਆਪ ਪੰਜਾਬ ਤੋਂ ਹੋਇਆ, ਦਵਾਈਆਂ ਵੀ ਖਾਵਾਂ ਗੁਰੂ ਨਾਲ। ਜੇ ਗੁਰੂ ਸਾਹਿਬ ਨਹੀਂ ਮਿਹਰ ਕਰੇ, ਜੇ ਮਿਹਰਬਾਨ ਸਰਤਾਜ ਆਵੈ ਬਾਤ, ਜੇ ਗੁਰੂ ਨਾਲ ਖੜਾ ਫਿਰ ਸੱਜਣੋਂ ਦਵਾਈ ਵੀ ਕੰਮ ਕਰ ਜਾਂਦੀ। ਜਾਂ ਗੁਰੂ ਹੋਏ ਵੱਲ ਤਾਂ ਮਹਿੰਗਿਆ ਕਾਢ ਪਟਈਐ, ਜਾਂ ਗੁਰੂ ਹੋਏ ਵੱਲ ਲੱਖ ਪਾਣੀ ਕਿਆ ਪੀਐ। ਕੀ ਪਾਣੀ ਤੋਂ ਵੈਸੇ ਲੋੜ ਨਹੀਂ, ਉਹਨਾਂ ਨੂੰ ਫਰਕ ਹੈ ਨਾ, ਮੱਤ ਲੱਗ ਜਾਏ ਦੂਜਿਆਂ ਨਾਲ ਨਹੀਂ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਮਹਾਰਾਜ ਤਪਸੀ ਹੈ। ਇਹ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦਾ ਇੱਕ ਇੱਕ ਬੋਲ ਸਾਰਿਆਂ ਨੂੰ ਰਾਹ ਤੇ ਲਿਆ ਸਕਦਾ ਹੈ। ਬਾਬਾ ਸ਼੍ਰੀ ਚੰਦ ਸਾਹਿਬ ਤਾਂ ਗੁਰੂ ਨਾਨਕ ਸਾਹਿਬ ਦੇ ਪੁੱਤਰ ਨੇ। ਸਾਧ ਸੰਗਤ, ਪਾਤਸ਼ਾਹ ਨੇ ਆਪਣੀ ਮਰਜ਼ੀ ਨਾਲ ਮੱਤ ਚੱਲਿਆ। ਅੱਗੇ ਜਾ ਕੇ ਛੇਵੇਂ ਪਾਤਸ਼ਾਹ ਨੂੰ ਬਾਬਾ ਸ਼੍ਰੀ ਚੰਦ ਸਾਹਿਬ ਕਹਿੰਦੇ, ਕਿੰਨੇ ਪੁੱਤਰ ਨੇ ਤੁਹਾਡੇ? ਜਦੋਂ ਵਿਆਹਣ ਗਏ ਬਾਬਾ ਗੁਰਦਿੱਤਾ ਸਾਹਿਬ ਕੋਲ ਵਿਆਹਣ ਗਏ ਨਾ ਬਟਾਲੇ, ਕਹਿੰਦੇ ਕਿੰਨੇ ਪੁੱਤਰ ਨੇ? ਕਹਿੰਦੇ ਮਹਾਰਾਜ ਪੰਜ। ਕਹਿੰਦੇ ਫਿਰ ਸਾਨੂੰ ਕਿਹੜਾ ਦੇਣਾ ਹੈ? ਕਹਿੰਦੇ ਬਾਬਾ ਸ਼੍ਰੀ ਚੰਦ ਸਾਹਿਬ ਕੋਈ ਆਮ ਵਿਅਕਤੀ ਨਹੀਂ, ਮਹਾਨ ਤਪਸਵੀ ਨੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੱਡੇ ਪੁੱਤਰ ਛੇਵੇਂ ਪਾਤਸ਼ਾਹ ਤੱਕ ਗੁਰੂ ਦੀਆਂ ਬਾਤਾਂ ਦੇ ਨਾਲ ਔਰ ਬਾਰੇ ਤਾਂ ਬਰਕਤੀਆਂ ਰਹੀਆਂ ਔਰ ਛੇਵੇਂ ਪਾਤਸ਼ਾਹ ਤੱਕ ਗੁਰੂ ਨਾਨਕ ਸਾਹਿਬ ਦੇ ਸਭ ਕੁਝ ਦਿੰਦੇ ਰਹੇ। ਸੱਚੀ ਕਰਕੇ ਗੁਰੂ ਦੀ ਚਰਨਾਂ 'ਚ ਬਰਾਬਰ ਬੱਚੇ ਲਾ ਕੇ ਨਹੀਂ ਬੈਠੇ। ਔਰ ਸਾਧ ਸੰਗਤ, ਦੇਖ ਤੁਸੀਂ ਕਰਾਮਾਤ ਕਿ ਵੱਡੇ ਵੱਡੇ ਰਾਜਿਆਂ ਨੂੰ ਵੱਡੇ ਵੱਡੇ ਰਾਜਾ ਹੈ ਬਾਬਾ ਜੀ ਨੂੰ ਹੱਥ ਹਵਾ ਕਹਿੰਦੇ ਜੋ ਰਾਜਾ ਕੀ ਕਰਨਾ? ਕਹਿੰਦੇ ਦੱਸੋ, ਤੁਸੀਂ ਜ਼ਮੀਨ ਜਾਇਦਾਦ ਸਭ ਕੁਝ ਮੇਰੇ ਹੁਕਮ ਬੈਠਾ, ਮੈਂ ਰਾਜਾ ਹਾਂ। ਬਾਬਾ ਸ਼੍ਰੀ ਚੰਦ ਸਾਹਿਬ ਇੱਕਦਮ ਕਰਾਮਾਤ ਵਰਤਾ ਇਹ ਕੇਸਾਂ ਦੀ ਇੱਕ ਇੱਕ ਤਾਰ ਦੋ ਦੋ ਜਹਾਨਾਂ ਦੀ ਬਾਤ ਹੈ, ਉਹ ਸਾਰਾ ਕੁਝ ਅੱਜ ਉਹ ਕਰਦਾ ਨਾ ਇਸ ਤਰ੍ਹਾਂ ਭਾਈ ਇਹ ਕਲਗੀਆਂ ਵਾਲਿਆਂ ਦੇ ਕੇਸਾਂ ਦੀ ਇੱਕ ਇੱਕ ਤਾਰ ਵਿੱਚ ਦੋ ਦੋ ਜਹਾਨਾਂ ਦੀ ਬਾਤ ਨਹੀਂ ਹੈ। ਦੀਨ ਦੁਨੀਆ ਸਰਨਾ ਮੰਦੇ ਆਪ ਅਲੀ ਉਪਕਾਰ ਵਾ ਕਾਲ ਹੋਏ ਯਾਰ ਤੇਰੇ ਕੇਸਾਂ ਦੇ ਇੱਕ ਇੱਕ ਲੜ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।